ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ Daljeet Ajnoha। ਅਸੀਂ ਅੱਜ ਪਹੁੰਚੇ ਹਾਂ ਡਰੋਲੀ ਕਲਾਂ ਸ੍ਰੀ ਗੁਰੂ ਨਾਨਕ ਦੇਵ ਖਾਲਸਾ ਕਾਲਜ ਵਿਖੇ, ਜਿੱਥੇ ਅਸੀਂ ਗੱਲ ਕਰਾਂਗੇ coach ਸੀਨੀਅਰ ਜਿਹੜੇ ਨੇ ਸਰਦਾਰ bhagwant singh ਜੀ ਦੇ ਨਾਲ। ਤੇ ਪਹਿਲਾਂ ਉਹਨਾਂ ਤੋਂ ਜਾਣਾਂਗੇ ਵੀ ਜਿਵੇਂ ਕੋਚਿਸ ਦੀ ਗ੍ਰੇਡਿੰਗ ਹੁੰਦੀ ਹੈ, ਉਹਨਾਂ ਦੇ ਇੱਕ ਟਾਈਟਲ ਹੁੰਦੇ ਆ ਵੀ ਇਹ ਕਿਹੜੇ ਟਾਈਟਲ ਦੇ ਵਿੱਚ ਨੇ, ਤੇ ਨਾਲ ਦੀ ਨਾਲ ਇਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਵੀ ਹੁਣ ਤੱਕ ਇਹ ਕਿੰਨੇ ਕੁ ਬੱਚਿਆਂ ਨੂੰ ਸਿੱਖਿਆ ਦੇ ਚੁੱਕੇ ਦੇ ਚੁੱਕੇ ਨੇ, ਤੇ ਨਾਲ ਦੀ ਨਾਲ ਉਹ ਬੱਚੇ ਜਿਹੜੇ ਆ ਇਹਨਾਂ ਵੱਲੋਂ ਸਿੱਖਿਆ ਲੈ ਕੇ ਕਿਹੜੇ ਕਿਹੜੇ ਮੁਕਾਮ ਤੇ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਅਸੀਂ ਸਰਦਾਰ bhagwant singh ਜੀ ਤੁਹਾਡਾ ਸਵਾਗਤ ਹੈ। ਸਰਦਾਰ bhagwant singh ਜੀ, ਪਹਿਲਾਂ ਤਾਂ ਤੁਸੀਂ ਸਾਨੂੰ ਆਪਣੇ ਬਾਰੇ ਦੱਸੋ ਥੋੜ੍ਹਾ ਜਿਹਾ ਵੀ ਤੁਹਾਡੇ ਆਪਣੇ ਜੀਵਨ ਦੇ ਸਟਾਈਲ ਬਾਰੇ, ਕਦੋਂ ਤੁਸੀਂ coach ਆਏ, ਕਿੰਨੀ ਕੁ ਤੁਸੀਂ ਐਜੂਕੇਸ਼ਨ ਲਈ, ਉਹ ਤੋਂ ਬਾਅਦ ਕੋਚਿੰਗ ਦੇ ਵਿੱਚ ਆਏ ਔਰ ਕਿੰਨੀ ਦੇਰ coach ਕਰਦੇ ਨੂੰ ਹੋ ਗਈ ਹੈ, ਤੇ ਉਹ ਤੋਂ ਬਾਅਦ ਸਾਡੇ ਸਵਾਲ ਜਿਹੜੇ ਗੁਫ਼ਤਗੂ ਦੇ ਦੌਰਾਨ ਹੋਰ ਆਪਾਂ ਨਾਲ ਦੀ ਨਾਲ ਕਰਾਂਗੇ।
ਸਭ ਤੋਂ ਪਹਿਲਾਂ ਮੈਂ ਸਾਰੀ ਸਾਧ ਸੰਗਤ, ਗੁਰੂ ਪਿਆਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ। ਮੈਂ double M A Lyallpur Khalsa college Jalandhar ਤੋਂ ਪ੍ਰਾਪਤ ਕੀਤੀ। ਆਪਣੀ ਉਚੇਰੀ ਸਿੱਖਿਆ ਦੇ ਦੌਰਾਨ ਮੈਂ ਅੰਤਰ ਯੂਨੀਵਰਸਿਟੀ ਨੈਸ਼ਨਲ ਲੈਵਲ ਦਾ ਮਿਡਲ ਲੌਂਗ ਡਿਸਟੈਂਸ ਦਾ, ਲੰਬੀ ਅਤੇ ਦਰਮਿਆਨੀ ਦੌੜ ਦਾ ਨੈਸ਼ਨਲ ਲੈਵਲ ਦਾ ਐਥਲੀਟ ਰਿਹਾ। ਉੱਨੀ ਸੌ ਉਣਾਨਵੇਂ ਨੱਬੇ ਦੇ ਵਿੱਚ ਮੈਂ ਪਟਿਆਲੇ N I S Netaji Subhash National Institute Sports ਤੋਂ ਐਨ I S ਕੀਤੀ ਔਰ ਜਦੋਂ ਮੈਂ ਐਨ I S ਕਰਕੇ ਆਇਆ ਉੱਨੀ ਸੌ ਉਣਾਨਵੇਂ ਨੱਬੇ ਦੇ ਵਿੱਚ, ਨੱਬੇ ਦੇ ਵਿੱਚ ਹੀ ਮੈਨੂੰ ਲਾਇਲਪੁਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਸਾਹਿਬਾ ਸਾਹਿਬ ਰਾਜਾ ਹਰਨਿੰਦਰ ਸਿੰਘ ਜੀ, ਉਹਨਾਂ ਨੇ ਮੈਨੂੰ ਉੱਥੇ ਕੋਚਿੰਗ ਲਈ ਅਪਾਇੰਟ ਕਰ ਲਿਆ
ਜੀ।
ਹਾਂਜੀ।
ਤੇ ਸਰ, ਜਿਵੇਂ ਹੁਣ ਅਸੀਂ ਤੁਸੀਂ ਇੱਥੇ ਸ਼੍ਰੀ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ ਵਿੱਚ ਐਜ ਏ coach ਤੁਸੀਂ ਬੱਚਿਆਂ ਨੂੰ ਜਿਹੜੀ ਆ ਸਿੱਖਿਆ ਪ੍ਰਦਾਨ ਕਰਦੇ ਹੋ athletics ਦੇ ਜਾਂ ਹੋਰ ਜਿਹੜੇ ਵੀ ਆ ਦੌੜ ਦੇ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ, ਤੇ ਕਿੰਨੇ ਸਾਲ ਇੱਥੇ ਹੋ ਗਏ ਨੇ ਤੇ ਨਾਲ ਦੀ ਨਾਲ ਕਿੰਨੇ ਬੱਚੇ ਜਿਹੜੇ ਤੁਹਾਡੇ ਇੱਥੋਂ ਸਿੱਖਿਆ ਇਸ ਖੇਡ ਮੈਦਾਨ ਦੇ ਵਿੱਚੋਂ ਸਿੱਖਿਆ ਲੈ ਕੇ ਤੇ ਕਿਹੜੇ ਕਿਹੜੇ ਮੁਕਾਮਾਂ ਤੇ ਜਾ ਚੁੱਕੇ ਨੇ?
ਉੱਨੀ ਸੌ ਉਣਾਨਵੇਂ ਨੱਬੇ ਤੋਂ ਐਨ I S ਕਰਨ ਤੋਂ ਬਾਅਦ ਦਸ ਸਾਲ ਮੇਰੀ ਜਿਹੜੀ ਕੋਚਿੰਗ ਆ ਲਾਇਲਪੁਰ ਖਾਲਸਾ ਕਾਲਜ ਰਹੀ।
ਜੀ।
ਉੱਥੇ ਮੈਂ ਵਰਲਡ ਯੂਨੀਵਰਸਿਟੀ ਕ੍ਰੋਸ ਕੰਟਰੀ ਦੇ ਐਥਲੀਟ ਤਿਆਰ ਹੋਏ। ਉੱਥੇ ਜੂਨੀਅਰ ਏਸ਼ੀਆ ਇੱਕ ਜੈਵਲਿਨ ਥਰੋ ਦੇ ਵਿੱਚ ਰਮਨਦੀਪ ਸਿੰਘ ਬਿੱਲਾ, ਜਿਸ ਨੇ ਜੂਨੀਅਰ ਏਸ਼ੀਆ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਦਿੱਲੀ ਨਹਿਰੂ ਸਟੇਡੀਅਮ ਹੋਈ, ਉੱਥੇ ਚੁਹੱਤਰ ਮੀਟਰ ਨੇਜਾ ਸੱਟ ਕੇ ਜੂਨੀਅਰ ਏਸ਼ੀਆ ਦਾ ਨਵਾਂ ਰਿਕਾਰਡ ਕਰਕੇ ਗੋਲਡ ਮੈਡਲ ਜਿੱਤਿਆ ਸੀ। ਉੱਥੇ ਮੈਨੂੰ ਪਰਮਾਨੈਂਟ ਜਿਹੜੀ ਜੋਬ ਜਿਹੜੀ ਆ ਮੇਰੀ ਨਹੀਂ ਕੀਤੀ ਗਈ।
ਜੀ।
ਦਸ ਸਾਲ ਮੈਨੂੰ ਉਹਨਾਂ ਨੇ ਜਾਣੀ ਕਹਿਣਾ ਮਤਲਬ ਲਾਰੇ ਵਿੱਚ ਲਾਈ ਰੱਖਿਆ ਔਰ ਮੇਰੀ ਲਾਈਫ ਜਿਹੜੀ ਆ ਗੇਮ ਦੇ ਨਾਲ ਨਾਲ ਜਦੋਂ ਮੈਂ ਕੋਚਿੰਗ ਵੀ ਲਈ ਦਸ ਸਾਲ, ਉੱਨੀ ਸੌ ਚੁਰਾਸੀ ਦੀ ਭਰਤੀ ਹੋ ਚੁੱਕੀ ਆ ਕੋਚਾਂ ਦੀ ਪੰਜਾਬ ਸਟੇਟ ਗੌਰਮੈਂਟ ਵੱਲੋਂ। ਚੁਰਾਸੀ ਤੋਂ ਬਾਅਦ ਆ ਕੋਈ coach ਨਹੀਂ ਉਹਨਾਂ ਨੇ ਰੱਖਿਆ। ਉੱਥੋਂ ਉੱਨੀ ਸੌ ਨੜਿਨਵੇਂ ਤੱਕ ਮੈਂ ਕੋਚਿੰਗ ਤੋਂ ਬਾਅਦ ਆ ਮੈਂ ਇੱਕ ਲੜਖੜਾ ਗਿਆ ਅਤੇ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਪ੍ਰਧਾਨ ਬਣੇ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਗੁਰੂ ਵੀ ਰਹੇ, ਮੈਂ ਉਹਨਾਂ ਤੋਂ ਐਮ ਏ ਵੀ ਹਿਸਟਰੀ ਕੀਤੀ, ਪ੍ਰੋਫੈਸਰ ਹਰਬੰਸ ਸਿੰਘ ਜੀ ਬਲੀਨਾ।
ਜੀ ਜੀ।
ਉਹਨਾਂ ਨੇ ਮੇਰੀ ਜਿਹੜੀ ਕੋਚਿੰਗ ਸੀ, ਕਿਉਂਕਿ ਉਸ ਟਾਈਮ ਉਹ ਖਾਲਸਾ ਕਾਲਜ ਵੀ ਜਿਹੜੀਆਂ ਮੇਰੀਆਂ ਕਲਾਸਿਸ ਲੈਂਦੇ ਸੀ, ਸੀਨੀਅਰ ਪ੍ਰੋਫੈਸਰ ਸਾਹਿਬਾਨ ਸੀ। ਉਹਨਾਂ ਨੇ ਮੇਰੀ ਉੱਥੇ ਕੋਚਿੰਗ ਜਿਹੜੀ ਦੇਖ ਕੇ ਬਹੁਤ ਪ੍ਰਭਾਵਿਤ ਹੁੰਦੇ ਸੀਗੇ। ਉਹਨਾਂ ਨੇ ਦੇਖਿਆ ਵੀ bhagwant singh ਨਾਲ ਇੱਕ ਧੱਕਾ ਹੋ ਰਿਹਾ। ਜਦੋਂ ਬੀਬੀ ਜੀ ਪ੍ਰਧਾਨ ਬਣੇ ਔਰ ਪ੍ਰੋਫੈਸਰ ਬਲੇਨਾ ਬਲੇਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਸ 'ਤੇ ਉਹਨਾਂ ਨੇ ਆਪਣੇ ਐਡਵਾਈਜ਼ਰ ਦੇ ਤੌਰ 'ਤੇ ਐਜੂਕੇਸ਼ਨ ਸੈਕਟਰੀ ਲਾ ਲਿਆ ਔਰ ਉਹਨਾਂ ਨੇ ਇਹ ਮੇਰੀ ਪਹਿਲੀ ਅਪੁਆਇੰਟਮੈਂਟ ਸੀਗੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ।
ਜੀ।
ਚਾਲੀ ਕਾਲਜ ਆ, ਨੀਅਰ ਅਬਾਊਟ ਚਾਲੀ ਕਾਲਜ ਆ, ਔਰ ਚਾਲੀਆਂ ਕਾਲਜਾਂ ਵਿੱਚ ਇੱਕ ਬੀਬੀ ਜੀ ਉਹਨਾਂ ਨੇ, ਪ੍ਰੋਫੈਸਰ ਬਲੇਨਾ ਜੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ।
ਓਕੇ।
ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ, ਦਸੰਬਰ ਉੱਨੀ ਸੌ ਨੜਿਨਵੇਂ ਵਿੱਚ ਮੇਰੀ ਇੱਥੇ ਅਪੁਆਇੰਟਮੈਂਟ ਹੋਈ ਔਰ ਮੈਂ ਉਹਨਾਂ ਦਾ ਜ਼ਿੰਦਗੀ ਭਰ ਦੇਣ ਨਹੀਂ ਦੇ ਸਕਦਾ। ਲੇਕਿਨ ਉੱਥੇ ਨਾਲ ਇਹ ਵੀ ਬੜੀ ਜ਼ਿਕਰਯੋਗ ਗੱਲ ਆ ਵੀ ਜਿੱਥੇ ਉਹਨਾਂ ਨੇ ਮੈਨੂੰ ਇੱਥੇ coach ਦਾ ਅਪੁਆਇੰਟਮੈਂਟ ਕਰਕੇ ਭੇਜਿਆ ਔਰ ਮਹਾਰਾਜ ਦੀ ਕਿਰਪਾ ਸਦਕਾ, ਇਲਾਕੇ ਦੇ ਸਹਿਯੋਗ ਸਦਕਾ ਇਸ ਡਰੋਲੀ ਕਾਲਜ ਦੇ ਵਿੱਚ ਐਥਲੈਟਿਕ ਦੇ ਵਿੱਚ ਥਰੂ ਆਊਟ ਪੰਜਾਬ ਤੋਂ ਥਰੂ ਆਊਟ ਪੰਜਾਬ ਤੋਂ ਜਿਹੜੇ ਮੇਰੇ ਕੋਲ ਖਾਲਸਾ ਕਾਲਜ ਵੀ ਐਥਲੀਟ ਸੀਗੇ ਉਸ ਟਾਈਮ, ਜਦੋਂ ਉਹਨਾਂ ਨੇ ਦੇਖਿਆ ਵੀ ਸਾਡੇ coach ਸਾਹਿਬ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਚਲਾ ਗਏ ਆ, ਔਰ ਮੇਰਾ ਇੱਕ ਪ੍ਰੈਸ ਨਿਊਜ਼ ਵੀ ਲੱਗੀ ਸੀ ਵੀ bhagwant singh coach ਦੀ ਨਿਯੁਕਤੀ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਆ, ਅਤੇ ਉਹ ਸਾਰੇ ਮੇਰੇ ਇੱਥੇ ਐਥਲੀਟ ਆ ਗਏ।
ਜੀ। ਜੀ। ਹੋ ਗਈ ਜੀ।
ਔਰ ਇੱਥੇ ਇਸ ਵੇਲੇ ਥਰੂ ਆਊਟ ਪੰਜਾਬ ਤੋਂ ਮੇਰੇ ਕੋਲ athletics ਦੇ ਮੁੰਡੇ ਲੜਕੀਆਂ ਜਿਹੜੇ ਆ ਇੱਥੇ ਰਹਿ ਕੇ ਪ੍ਰੈਕਟਿਸ ਕਰ ਰਹੇ ਆ ਔਰ ਉਹਨਾਂ ਵਿੱਚੋਂ ਬਹੁਤ ਸਾਰੇ ਐਥਲੀਟ ਜਿਹੜੇ ਆ ਏਸ਼ੀਆ ਖੇਡੇ ਆ, ਵਰਲਡ ਪੁਲਿਸ ਖੇਡੇ ਆ, ਆਲ ਇੰਡੀਆ ਇੰਟਰਵਰਸਿਟੀ ਖੇਲੇ ਆ।
ਜੀ ਜੀ।
ਖਾਲਸਾ ਖੇਡਾਂ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਸਾਡੇ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ ਦਾ athletics ਦੇ ਵਿੱਚ ਇੱਕ ਵੱਖਰਾ ਨਾਮ ਆ।
ਜੀ।
ਜਦੋਂ ਵੀ ਖਾਲਸੇ ਖੇਡਾਂ ਹੁੰਦੀਆਂ, overall trophy Guru Nanak Khalsa college Daroli Kalan ਦੇ ਐਥਲੀਟਾਂ ਦੀ ਝੋਲੀ ਵਿੱਚ ਪੈਂਦੀ ਆ। ਔਰ ਜਿਹੜੇ ਖਾਲਸਾ ਖੇਡਾਂ ਦੇ ਵਿੱਚ ਬੈਸਟ ਐਥਲੀਟ ਬਣਦੇ ਆ, ਦੇਖੋ ਗੋਲਡ ਮੈਡਲ ਤੇਈ ਚੌਵੀ ਈਵੈਂਟ ਹੁੰਦੇ ਆ, ਉਹਨਾਂ ਵਿੱਚੋਂ ਗੋਲਡ ਮੈਡਲ ਹਰ ਕੋਈ ਇੱਕ ਇੱਕ ਦੋ ਦੋ ਇੱਕ ਜਿੱਤਦਾ, ਕੋਈ ਸਿਲਵਰ ਜਿੱਤਦਾ, ਲੇਕਿਨ ਬੈਸਟ ਐਥਲੀਟ ਉਹ ਬਣਦਾ ਜਿਹਨੇ ਵੱਧ ਤੋਂ ਵੱਧ ਮੈਡਲ ਜਿੱਤੇ ਹੁੰਦੇ ਆ।
ਜੀ।
ਹਰ ਖਾਲਸਾਈ ਖੇਡਾਂ ਦੇ ਵਿੱਚ ਇਸ ਡਰੋਲੀ ਕਾਲਜ ਦਾ ਲੜਕਾ ਲੜਕੀ ਬੈਸਟ ਐਥਲੀਟ ਬਣ ਬਣਦੇ ਆ ਰਹੇ ਆ ਜੀ।
ਸਰਦਾਰ bhagwant singh ਜੀ, ਇੱਕ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਅਸੀਂ ਗੁਫ਼ਤਗੂ ਦੇ ਦੌਰਾਨ ਅਸੀਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਜਿਸ ਸ਼ਖਸੀਅਤ ਦੇ ਨਾਲ ਅਸੀਂ ਗੱਲ ਕਰਦੇ ਹਾਂ, ਜਿਵੇਂ ਕੋਚਿੰਗ ਦੀ ਮੈਂ ਤੁਹਾਨੂੰ ਦੱਸਿਆ ਗ੍ਰੇਡਿੰਗ ਹੈ, ਤੁਹਾਡਾ coach ਦੇ coach ਸਾਹਿਬਾਨ ਦੇ ਵਿੱਚ ਕਿਹੜਾ ਗ੍ਰੇਡ ਹੈ ਜੀ?
ਜੀ ਹਾਂਜੀ।
ਕਿਹੜੇ ਨਾਂ ਦੇ ਨਾਲ ਤੁਹਾਨੂੰ ਸੰਬੋਧਨ, ਡੈਜਿਗਨੇਸ਼ਨ ਤੁਹਾਡਾ ਕਿਹੜਾ ਹੈ?
ਮੇਰਾ coach ਦਾ ਡੈਜਿਗਨੇਸ਼ਨ ਸਾਡੇ ਸੀਨੀਅਰ coach ਦਾ ਗ੍ਰੇਡਿੰਗ ਜੀ।
ਸੀਨੀਅਰ coach ਹੈ।
ਹਾਂਜੀ
ਤੇ ਸਰ, ਤੁਸੀਂ ਹੁਣੇ ਹੁਣੇ ਜ਼ਿਕਰ ਕੀਤਾ ਸੀਗਾ ਵੀ ਤੁਹਾਡੇ ਇਸ ਡਰੋਲੀ ਕਾਲਜ ਤੋਂ ਬਹੁਤ ਸਾਰੇ ਸਟੂਡੈਂਟਸ ਜਿਹੜਾ ਵੱਖ-ਵੱਖ ਮੁਕਾਮਾਂ ਤੇ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਜਾ ਕੇ ਉੱਚ ਅਹੁਦਿਆਂ ਤੇ ਜਿਹੜੇ ਬਿਰਾਜਮਾਨ ਨੇ।
ਹਾਂਜੀ।
ਸਾਨੂੰ ਉਹਨਾਂ ਦੇ ਜਿਹੜੇ ਕੁਛ ਇੱਕ ਨਾਂ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਨੇ, ਤੁਹਾਡੇ ਬਹੁਤ ਕਰੀਬੀ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਦਿਲੋਂ, ਵੈਸੇ ਤਾਂ coach ਜਿਹੜੇ ਉਹਨਾਂ ਲਈ ਸਾਰੇ ਪਲੇਅਰ ਜਾਂ ਖਿਡਾਰੀ ਜਿਹੜੇ ਹੁੰਦੇ ਦਿਲੋਂ ਹੀ ਉਹ ਕਰਦੇ ਉਹਨਾਂ ਦੇ ਨਾਲ, ਤੇ ਕਿਹੜੇ ਕਿਹੜੇ ਜਿਹੜੇ ਖਿਡਾਰੀ ਜਾਂ ਜਿਹੜੇ ਤੁਹਾਡੇ ਨਾਮ ਨਾਲ ਖੱਟ ਕੇ ਜਿਹੜੇ ਐਥਲੀਟ ਆ ਉਹ ਕਿਹੜੇ ਕਿਹੜੇ ਮੁਕਾਮ ਤੇ ਪਹੁੰਚੇ ਆ, ਕੁਛ ਜਿਹੜੇ ਸਾਡੇ ਦਰਸ਼ਕਾਂ ਨੂੰ ਸਾਂਝੇ ਕਰੋ ਜਿਹੜੇ ਨਾਂ ਇਸ ਵੇਲੇ।
ਸਾਡੇ ਇੱਕ ਲੜਕਾ ਗੁਰਪ੍ਰੀਤ ਸਿੰਘ ਸ਼ਾਟਪੁੱਟ ਦਾ, ਬਹੁਤ ਹੀ ਤਕੜਾ ਖਿਡਾਰੀ ਜਿਹੜਾ ਸੀਗਾ, ਉਹਨੇ ਇੱਥੋਂ ਸਾਡੇ ਗ੍ਰੈਜੂਏਸ਼ਨ ਕੀਤੀ ਔਰ ਤਿੰਨ ਸਾਲਾਂ ਦੇ ਵਿੱਚ ਉਹ ਖਾਲਸਾ ਖੇਡਾਂ ਦੇ ਵਿੱਚ ਹੀ ਤਿੰਨ ਤਿੰਨ ਦੋ ਦੋ ਗੋਲਡ ਮੈਡਲ, ਇੱਕ ਇੱਕ ਸਿਲਵਰ ਜਿੱਤਦਾ ਰਿਹਾ।
ਜੀ। ਜੀ।
ਉਹ ਇੰਟਰਵਰਸਿਟੀ ਵੀ ਇੱਥੋਂ ਖੇਡਿਆ ਸ਼ਾਟਪੁੱਟ ਦੇ ਵਿੱਚ। ਉਸ ਨੇ ਗ੍ਰੈਂਡ ਏਸ਼ੀਆ ਗ੍ਰੈਂਡ athletics, ਉਹਦੇ ਵਿੱਚ ਇੱਕ ਪਹਿਲੀ ਏਸ਼ੀਆ ਗ੍ਰੈਂਡ athletics ਜਿਹੜੀ ਕਿ ਮਦਰਾਸ ਹੋਈ ਸੀ, ਉਹਦੇ ਵਿੱਚ ਉਹਨੇ ਚੌਥੀ ਪੋਜੀਸ਼ਨ ਹਾਸਲ ਕੀਤੀ, ਫਿਰ ਦੂਜੀ 'ਚ ਪੰਜਵੀਂ ਅਤੇ ਤੀਜੀ 'ਚ ਸੱਤਵੀਂ।
ਜੀ ਜੀ।
ਉਸ ਤੋਂ ਬਾਅਦ ਉਹ ਸੀਨੀਅਰ ਇੰਡੀਆ ਦੇ ਕੈਂਪ 'ਚ ਆ ਗਿਆ, ਕਾਮਨਵੈਲਥ ਗੇਮਾਂ ਲਈ ਉਹ ਸਿਲੈਕਟਡ ਹੋ ਗਿਆ ਸੀਗਾ। ਉਸ ਤੋਂ ਬਾਅਦ ਉਸਨੇ ਉਸ ਨੂੰ ਟਾਟਾ ਨੇ ਜੁਆਇਨ ਕਰ ਲਿਆ ਸੀਗਾ। ਟਾਟਾ ਨੇ ਟਾਟਾ ਫਿਰ ਉਹਨਾਂ ਨੇ ਟਾਟਾ ਜਾ ਕੇ ਉਹਨਾਂ ਨੇ ਆਪਣੇ ਸੀਨੀਅਰ coach ਜਿਹੜੇ ਸਾਡੇ ਥਰੋਵਰ ਦੇ coach ਆ ਬਹਾਦਰ ਸਿੰਘ ਜੀ, ਜੋ ਪਟਿਆਲੇ ਥਰੋਆਂ ਨੂੰ ਪ੍ਰੈਕਟਿਸ ਕਰਾਉਂਦੇ ਆ, ਉਹ ਟਾਟਾ ਦੇ ਵਿੱਚ ਉਹਨਾਂ ਦਾ ਰਿਕਾਰਡ ਚੱਲਦਾ, ਉੱਥੇ ਉਹਨਾਂ ਨੇ ਉਹਨਾਂ ਦਾ ਰਿਕਾਰਡ ਤੋੜਿਆ
ਠੀਕ ਹੈ। ਜੀ ਜੀ ਜੀ। ਇਹ ਹੋਰ ਜਿਹੜੇ ਆਪਾਂ ਗੱਲ ਕਰੀਏ ਆਪਣਾ, ਜਿਵੇਂ ਤੁਹਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਲੜਕੀਆਂ ਜਿਹੜੀਆਂ, ਮਤਲਬ ਕੋਈ ਸਬ ਇੰਸਪੈਕਟਰ, ਕੋਈ ਇੰਸਪੈਕਟਰ, ਕੋਈ D S P, even S S S P ਵੀ ਪ੍ਰਮੋਟ ਹੋਏ ਨੇ, ਉਹਨਾਂ ਦਾ ਨਾਮ ਤੁਹਾਡੇ ਜ਼ਿਹਨ 'ਚ ਹੋਵੇ ਜਿਹੜਾ ਆਪਾਂ ਗੱਲ ਕਰ ਸਕੀਏ, ਆਪਾਂ ਦਰਸ਼ਕਾਂ ਨੂੰ ਦੱਸ ਸਕੀਏ ਵੀ ਜੇ ਅਸੀਂ ਇਸ ਗੁਰੂ ਨਾਨਕ ਖਾਲਸਾ ਕਾਲਜ ਜਿਹੜਾ ਐਸ ਜੀ ਪੀ ਸੀ ਦੇ ਅੰਡਰ ਜਿਹੜਾ ਚੱਲਦਾ ਆ, ਉਹਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਆ, ਲੋਕਲ ਬੱਚੇ ਵੀ ਜਿਹੜੇ ਆ ਉਹ ਕੰਮ ਕਰਕੇ ਲੋਕਲ ਵਿਭਾਗਾਂ ਦੇ ਡਿਪਾਰਟਮੈਂਟਸ ਦੇ ਵਿੱਚ ਵੀ ਉਹਨਾਂ ਨੇ ਜੁਆਇਨ ਕੀਤੀ ਆ ਅਤੇ ਨਾਮਣਾ ਖੱਟਿਆ, ਅਤੇ ਇਸ ਡਰੂਲੀ ਕਾਲਜ ਦਾ ਅਤੇ ਨਾਲ ਦੀ ਨਾਲ ਇਹ ਤੁਹਾਡਾ bhagwant singh ਹੋਰਾਂ ਦਾ, coach ਹੋਰਾਂ ਦਾ ਵੀ ਨਾਂ ਜਿਹੜਾ ਆ ਉਹ ਉੱਥੇ ਦੱਸਦੇ ਆ ਵੀ ਅਸੀਂ ਉਹਨਾਂ ਤੋਂ ਕੋਚਿੰਗ ਲਈ ਆ ਕੁਛ ਹੀ ਸਟੂਡੈਂਟਸ ਦੇ।
ਜੀ। ਹਾਂਜੀ, ਓਲੰਪੀਅਨ ਜਿਨ੍ਹਾਂ ਨੇ ਕਾਮਨਵੈਲਥ ਵਿੱਚੋਂ ਵੀ ਗੋਲਡ ਮੈਡਲ ਜਿੱਤਿਆ, ਏਸ਼ੀਆ ਟਰੈਕ ਐਂਡ ਫੀਲਡ ਦੇ ਵਿੱਚੋਂ ਗੋਲਡ ਮੈਡਲ ਇੰਡੀਵਿਜੂਅਲ ਵੀ ਸੀਗਾ, four into four hundred metre ਦਾ ਉਹਨਾਂ ਨੇ ਨਵਾਂ ਰਿਕਾਰਡ ਕੀਤਾ।
ਜੀ। ਜੀ ਜੀ ਜੀ
ਨਾਲ ਉਹਨਾਂ ਦੇ ਨਾਲ ਇੱਕ ਰਾਜਵਿੰਦਰ ਕੌਰ, ਉਹ ਵੀ ਤਰਨਤਾਰਨ ਤੋਂ ਆ, ਇਹ ਮਨਜੀਤ ਕੌਰ ਤੋਂ ਆਪਣੇ ਪੀ ਏ ਪੀ ਰਹਿ ਰਹੇ ਸੀਗੇ।
ਜੀ,
ਉਹਨਾਂ ਦੇ ਫਾਦਰ ਜਿਹੜੇ ਸੀਗੇ ਉੱਥੇ ਏ ਐਸ I ਨੌਕਰੀ ਕਰਦੇ ਸੀ।
ਜੀ
ਉਹਨਾਂ ਨੇ ਵੀ ਇੱਥੋਂ ਸਾਡੇ ਗ੍ਰੈਜੂਏਸ਼ਨ ਕੀਤੀ। ਉਹ ਵੀ Asia and track Asia track and field ਦੇ ਵਿੱਚ ਉਹਨਾਂ ਨੇ ਰਿਲੇ 'ਚੋਂ ਗੋਲਡ ਮੈਡਲ ਲਿਆ ਵਿਦ ਨਿਊ ਰਿਕਾਰਡ। ਉਹ ਵੀ ਇੱਥੇ ਦੇ ਸਾਡੇ ਸਟੂਡੈਂਟ ਆ। ਉਸ ਤੋਂ ਬਾਅਦ ਆ ਇੱਕ ਆਪਣੇ ਦਲਜੀਤ ਕੌ ਸੌਰੀ ਛਪਿੰਦਰਪਾਲ ਕੌਰ, ਉਸਨੇ ਇੱਥੋਂ ਗ੍ਰੈਜੂਏਸ਼ਨ ਕੀਤੀ।
ਜੀ ਜੀ,
ਉਹ ਇਸ ਵੇਲੇ ਏ ਐਸ I ਜਿਹੜੀ ਆ ਪੀ ਏ ਬੀ ਸੈਂਟਰ ਸਪੋਰਟ ਵਿੱਚ ਕੋਚਿੰਗ ਲੈ ਰਹੀ ਆ। ਕਸ਼ਮੀਰ ਕੌਰ ਵਰਲਡ ਪੁਲਿਸ ਕੇ ਲਈ ਆ। ਕਸ਼ ਛਪਿੰਦਰਪਾਲ ਕੌਰ ਜਿਹੜੀ ਆ ਉਹ ਵੀ ਵਰਲਡ ਪੁਲਿਸ ਕੇ ਲਈ ਆ, ਮੈਡਲਿਸਟ ਆ।
ਜੀ।
ਵਰਲਡ ਪੁਲਿਸ 'ਚੋਂ ਉਹਨਾਂ ਦੇ ਮੈਡਲ ਆ, ਇੱਕ ਨਹੀਂ ਬਹੁਤ ਸਾਰੇ।
ਹਾਂ, ਬਹੁਤ ਵਧੀਆ ਗੱਲਬਾਤ ਆ coach ਸਾਹਿਬ। ਅਸੀਂ ਅਕਸਰ ਗੱਲ ਕਰਦੇ ਹਾਂ, ਅਸੀਂ ਉਹਨਾਂ ਲੋਕਾਂ ਨੂੰ ਹੀ ਆਪਣੇ ਇਸ ਮੰਚ 'ਤੇ ਲਿਆ ਕੇ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਦਾ ਸਮਾਜ ਨੂੰ ਕੁਛ ਦੇਣ ਹੋਵੇ ਜਾਂ ਸਮਾਜ ਲਈ ਕੁਛ ਕਰਦੇ ਹੋਣ ਜਾਂ ਜਿਹੜੇ ਸਾਡੇ ਕਿਸੇ ਵੀ ਤਰ੍ਹਾਂ ਦੀ ਕੋਈ ਤਰੁੱਟੀ ਆ ਉਹਦੇ ਲਈ ਚਿੰਤਾ ਕਰਦੇ ਹੋਣ, ਚਿੰਤਨ ਕਰਦੇ ਹੋਣ। ਅਸੀਂ ਉਸੇ ਲੜੀ ਦੇ ਤਹਿਤ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੁਸੀਂ coach ਹੋ, ਬਹੁਤ ਸਾਰੇ ਨਾਈਨਟੀ ਨਾਈਨ, ਤੁਸੀਂ ਨੜਿਨਵੇਂ ਤੋਂ, ਏਟੀ ਨਾਈਨ ਤੋਂ ਵੀ ਤੁਸੀਂ ਇੱਥੇ ਜਦ ਤੱਕ ਪੜ੍ਹਾਈ ਦੇ ਨਾਲ ਨਾਲ ਵੀ ਕਰਦੇ ਰਹੇ ਆ। ਇੰਨੇ ਸਾਲਾਂ ਦੇ ਵਿੱਚ ਆ ਹੁਣ ਪਿਛਲੇ ਕੁਝ ਸਮੇਂ ਤੋਂ ਲੋਕਾਂ ਨੂੰ ਲੱਗ ਰਿਹਾ ਵੀ ਬਹੁਤ ਸਾਰੇ ਨੌਜਵਾਨ ਐਡਿਕਸ਼ਨ ਕਰਕੇ, ਨਸ਼ਾ ਕਰਕੇ ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ ਆ। ਕੀ ਤੁਹਾਨੂੰ ਲੱਗਾ ਵੀ ਤੁਹਾਡੇ ਇਸ ਕਾਰਜਕਾਲ ਦੇ ਦੌਰਾਨ ਕੋਈ ਸਟੂਡੈਂਟ ਇੱਕ, ਦੋ ਜਾਂ ਪੰਜ ਜਾਂ ਦਸ ਜਾਂ ਕੋਈ ਵੀ ਕੋਈ ਨਸ਼ਾ ਕਰਕੇ ਜਿਹੜਾ ਤੁਹਾਡੇ ਜ਼ਿਹਨ 'ਚ ਆਇਆ, ਤੁਹਾਡੇ ਦਿਮਾ- ਲੱਗਿਆ ਹੋਵੇ, ਨੋਟਿਸ 'ਚ ਆਇਆ ਹੋਵੇ ਵੀ ਇਹ ਬੰਦੇ ਨਸ਼ਾ ਕਰਕੇ ਕੋਈ ਮੁਕਾਮ ਹਾਸਲ ਕੀਤਾ?
ਬਹੁਤ ਵਧੀਆ ਭਾਜੀ ਕੁਐਸਚਨ ਪੁੱਛਿਆ ਤੁਸੀਂ।
ਜੀ।
ਜਦੋਂ ਮੈਂ ਖਾਲਸਾ ਕਾਲਜ ਸੀਗਾ ਨਾ coach, ਉੱਨੀ ਸੌ ਪਚਾਨਵੇਂ ਦੇ ਵਿੱਚ
ਜੀ,
ਮੇਰੇ ਕੋਲ ਯੂਪੀ ਤੋਂ ਇੱਕ ਐਥਲੀਟ ਨੂੰ ਲੈ ਕੇ ਆਏ, ਉਹ ਬਿਲੋਂਗ ਕਰਦਾ ਸੀਗਾ ਥਰੋਵਰ ਫੈਮਿਲੀ ਨੂੰ, ਬੱਲ ਫੈਮਿਲੀ ਜਿਹੜੀ ਕਿ ਜਿਨ੍ਹਾਂ ਨੇ ਪੁਰਾਣੀਆਂ ਏਸ਼ੀਆ ਗੇਮਾਂ ਦੇ ਵਿੱਚ, ਓਲੰਪਿਕ ਗੇਮਾਂ ਵਿੱਚ, ਇੰਟਰਨੈਸ਼ਨਲ ਗੇਮਾਂ ਵਿੱਚ, ਥਰੋਆਂ ਦੇ ਵਿੱਚ ਇੱਕ ਨਾਂ ਖੱਟਿਆ।
ਜੀ ਜੀ ਜੀ।
ਉਹਨਾਂ ਦਾ ਉਹ ਭਤੀਜਾ ਸੀ ਰਮਨਦੀਪ ਸਿੰਘ ਬਿੱਲਾ।
ਜੀ।
ਜਦੋਂ ਉਹ ਉੱਥੋਂ ਯੂਪੀ ਤੋਂ ਆਏ, ਉਹ ਪਹਿਲਾਂ ਸਪੋਰਟਸ ਕਾਲਜ ਗਏ, ਉੱਥੇ ਰਾਮ ਪ੍ਰਤਾਪ coach ਸਾਹਿਬ ਸੀਗੇ, coach ਸਾਹਿਬ ਹਰਦੇਵ ਸਿੰਘ ਸੀਗੇ ਜੋ ਡੀ ਐਸ ਓ ਰਿਟਾਇਰ ਹੋਏ।
ਜੀ। ਜੀ।
ਉਹਨਾਂ ਕੋਲ ਗਏ, ਕਹਿੰਦੇ ਵੀ ਅਸੀਂ ਯਾਰ ਇਹਨੂੰ ਗੇਮ ਕਰਾਉਣੀ ਆ, ਅਸੀਂ ਯੂਪੀ ਤੋਂ ਆਏ ਹਾਂ, ਇਹ ਜੈਵਲਿਨ ਥਰੋ ਸੱਟਦਾ।
ਹੂੰ।
ਉਹਨਾਂ ਨੇ ਉਹਨੂੰ ਇੱਕ ਸਲਾਹ ਦਿੱਤੀ, ਕਹਿੰਦੇ ਵੀ ਜੇ ਤੁਸੀਂ ਇਹ ਨਾ ਇੱਥੇ ਸਪੋਰਟਸ ਕਾਲਜ ਬਣਾਉਣਾ, ਇੱਥੇ ਦਾ ਮਾਹੌਲ ਹੈਗਾ ਖਰਾਬ, ਮੁੰਡੇ ਗੁੰਡਾਗਰਦੀ ਕਰਦੇ ਆ, ਬਈ ਬੈ ਬੈਟਰ ਇਹ ਆ ਵੀ ਡਰੂਲ ਆਪਣੇ ਖਾਲਸਾ ਕਾਲਜ ਜਲੰਧਰ bhagwant singh coach ਆ, ਅਤੇ ਤੁਸੀਂ ਇਹਨੂੰ ਉੱਥੇ ਲੈ ਜਾਓ।
ਹੂੰ। ਜੀ। ਜੀ।
ਮੀਂਹ ਮਾੜਾ ਮਾੜਾ ਪਵੇ, ਉੱਨੀ ਸੌ ਪਚਾਨਵੇਂ ਦੀ ਗੱਲ ਆ।
ਹੂੰ।
ਮੇਰੇ ਕੋਲ ਉਹ ਲੈ ਕੇ ਆ ਗਏ ਮੈਨੂੰ, ਮੈਂ ਮੁੰਡਾ ਦੇਖਿਆ, ਮੈਂ ਕਿਹਾ ਮੁੰਡੇ ਦੀ ਕੱਦ ਸਵਾ ਛੇ ਫੁੱਟ ਆ ਅਤੇ ਇਹ ਮੁੰਡਾ ਤਾਂ ਬਣਨ ਵਾਲਾ।
ਹੂੰ।
ਮੈਂ ਕਿਹਾ ਪੁੱਤ ਕੀ ਗੇਮ ਕਰਦਾ?
ਹੂੰ।
ਕਹਿੰਦਾ ਜੀ ਮੈਂ ਨੇਜਾ ਸੁੱਟਦਾ। ਮੈਂ ਗਰਾਊਂਡ 'ਚ ਲੈ ਗਿਆ, ਉਹਨੇ ਪੰਤਾਲੀ ਮੀਟਰ ਨੇਜਾ ਮਾਰਿਆ, ਪੰਤਾਲੀ ਮੀਟਰ।
ਹੂੰ। ਜੀ।
ਉਹ ਕਹਿੰਦੇ ਵੀ ਡਾਈਡ ਡਾਈਡ ਹੋਸਟਲਾਂ 'ਚ ਉਦੋਂ ਬੰਦ ਸੀ ਪੰਜਾਬ ਸਟੇਟ ਗੌਰਮੈਂਟ ਵੱਲੋਂ, ਵੀ ਡਾਈਟ ਦੀ ਸਾਨੂੰ ਪਰਵਾਹ ਨਹੀਂ, ਅਸੀਂ ਕਰਾਂਗੇ, ਸਾਨੂੰ ਇੱਕ ਬੱਚੇ ਲਈ ਕਮਰਾ ਦੇ ਦਿਓ।
ਹੂੰ। ਹੂੰ।
ਅਸੀਂ ਕਮਰਾ ਦੇ ਦਿੱਤਾ ਜੀ।
ਹੂੰ।
ਇੱਕ ਸਾਲ ਉਹਨੂੰ ਇੰਨੀ ਵਧੀਆ ਟ੍ਰੇਨਿੰਗ ਕਰਾਈ, ਪਹਿਲੇ ਸਾਲ ਜਦੋਂ ਯੂਨੀਵਰਸਿਟੀ ਮੀਟ ਹੋਈ, ਉਹਨੇ ਬਵੰਜਾ ਪਲੱਸ ਨੇਜਾ ਸੱਟ ਕੇ ਯੂਨੀਵਰਸਿਟੀ 'ਚੋਂ ਸਿਲਵਰ ਮੈਡਲ ਲਿਆ।
ਹੂੰ।
ਔਰ ਓਪਨ ਪੰਜਾਬ ਮੀਟ ਜਿਹੜੀ ਹੋਈ, ਉਹਦੇ ਵਿੱਚ ਅੰਡਰ ਟਵੰਟੀ, ਵੀਹ ਸਾਲ ਤੋਂ ਘੱਟ ਉਮਰ ਦੇ ਵਿੱਚ ਉਹਨੇ ਤਰਵੰਜਾ ਮੀਟਰ ਨੇਜਾ ਸੱਟ ਕੇ ਉੱਥੋਂ ਵੀ ਸਿਲਵਰ ਮੈਡਲ ਲਿਆ।
ਹੂੰ। ਜੀ।
ਉਸ ਤੋਂ ਬਾਅਦ ਉਹਨੂੰ ਇੰਨਾ ਮੋਟੀਵੇਸ਼ਨ ਮਿਲ ਗਿਆ, ਇੰਨਾ ਉਤਸ਼ਾਹਿਤ ਹੋ ਗਿਆ, ਦਿਨ ਰਾਤ ਮਿਹਨਤ ਕਰਨ ਲੱਗ ਪਿਆ। ਔਰ ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਸਾਡਾ ਕੰਪੀਟੀਸ਼ਨ ਪਚਾਨਵੇਂ ਛਿਆਨਵੇਂ ਵਿੱਚ ਹੋਇਆ, ਦੂਸਰੇ ਸਾਲ ਉਸਨੇ ਯੂਨੀਵਰਸਿਟੀ ਦੇ ਵਿੱਚ ਉਣਹੱਤਰ ਪੁਆਇੰਟ ਚੌਵੀ ਮੀਟਰ ਨੇਜਾ ਸੱਟ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਵਾਂ ਰਿਕਾਰਡ ਕੀਤਾ, ਵਿਦ ਗੋਲਡ ਮੈਡਲ।
ਹੂੰ। ਵੈਰੀ ਗੁੱਡ, ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਆਲ ਇੰਡੀਆ ਇੰਟਰਵਰਸਿਟੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਈ ਜਨਵਰੀ ਦੇ ਵਿੱਚ ਛਿਆਨਵੇਂ ਦੇ ਵਿੱਚ, ਉੱਥੇ ਉਹਨੇ ਉਣਹੱਤਰ ਪੁਆਇੰਟ ਚੁਤਾਲੀ ਮੀਟਰ ਉਣਹੱਤਰ ਪੁਆਇੰਟ ਚੁਤਾਲੀ ਮੀਟਰ ਨੇਜਾ ਸੱਟ ਕੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਦਾ ਗੋਲਡ ਮੈਡਲ ਜਿੱਤ ਕੇ ਨਵਾਂ ਰਿਕਾਰਡ ਕੀਤਾ।
ਹੂੰ। ਜੀ। ਜੀ। ਚੁਤਾਲੀ ਜੀ। ਜੀ।
ਔਰ ਮੈਨੂੰ ਬੜੀ ਮਾਣ ਦੀ ਗੱਲ ਆ ਬਈ ਇਹ ਜਦੋਂ ਯੂਨੀਵਰਸਿਟੀ ਵੀ ਉਹਨੇ ਨਵਾਂ ਰਿਕਾਰਡ ਕੀਤਾ ਹੈਗਾ, ਉੱਥੇ ਜਿੰਨੇ ਵੀ ਥਰੋਵਰ ਆਏ ਸੀ, coach ਆਏ ਸੀ, ਜਾਂ ਜਿਨ੍ਹਾਂ ਦੇ ਨਾਂ ਨਾਂ ਵੀ ਸੀਗਾ ਰਿਕਾਰਡ, ਉਹ ਕਹਿੰਦੇ ਵੀ ਯਾਰ ਇਹ ਚੌਦਾਂ ਸਾਲ ਦਾ ਰਿਕਾਰਡ ਜਿਹੜਾ ਰਮਨਦੀਪ ਬਿੱਲੇ ਨੇ ਤੋੜਿਆ, ਬਈ ਬੜੀ ਮਿਹਨਤ ਕੀਤੀ ਆ ਇਹ, ਔਰ ਇੰਨੀ ਆਊਟਪੁੱਟ ਆ ਦੋ ਸਾਲਾਂ ਦੇ ਵਿੱਚ ਇਹਦੀ ਆ, ਬਹੁਤ ਜ਼ਿਆਦਾ ਹੈ।
ਜੀ। ਹਾਂਜੀ। ਜੀ ਜੀ।
ਅਤੇ ਫਿਰ ਉਹਨਾਂ ਮੈਨੂੰ ਸਲਾਹ ਕੀਤੀ ਵੀ ਸਰ ਸਾਡੇ ਮੁੰਡੇ ਨੂੰ ਨੌਕਰੀ ਮਿਲਦੀ, ਜਦੋਂ ਇੰਟਰਵਾਸੀ ਕੰਪੀਟੀਸ਼ਨ ਹੁੰਦੇ ਆ, ਜਿਹੜੇ ਉੱਥੇ ਫਸਟ ਸੈਕਿੰਡ ਆਉਂਦੇ, ਉੱਥੇ ਰੇਲਵੇ ਦੇ ਸੀਨੀਅਰ ਸਪੋਰਟਸ ਅਫਸਰ ਆਏ ਹੁੰਦੇ ਆ, ਉੱਥੇ ਉਹ ਫਾਰਮ ਭਰ ਦਿੰਦੇ ਆ ਫਸਟ ਸੈਕਿੰਡ ਨੂੰ ਰੇਲਵੇ ਵਿੱਚ ਜੁਆਇਨ ਕਰਨ ਲਈ, ਵੀ ਤੁਹਾਨੂੰ ਟੀ ਟੀ ਦਾ ਅਹੁਦਾ ਦਿੰਦੇ, ਸੀਨੀਅਰ ਟੀ ਟੀ ਦਾ।
ਹੂੰ। ਠੀਕ ਹੈ। ਹੂੰ। ਜੀ।
ਉਹਨੂੰ ਸੀਨੀਅਰ ਟੀ ਟੀ ਦਾ ਅਹੁਦਾ ਦੇ ਰਹੇ ਸੀ।
ਜੀ।
ਉਹਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹ ਕਹਿੰਦੇ ਸਰ ਵੀ ਇਹ ਤਾਂ ਕਹਿੰਦਾ ਵੀ ਮੈਂ ਪੁਲਿਸ 'ਚ ਭਰਤੀ ਹੋਣਾ।
ਹੂੰ।
ਉਦੋਂ ਭੁੱਲਰ ਸਾਹਿਬ ਦਾ ਬੋਲਬਾਲਾ ਸੀਗਾ, ਪੁਲਿਸ ਵਿੱਚ ਬਹੁਤ ਸਪੋਰਟਸ ਵਾਲੇ ਭਰਤੀ ਕੀਤੇ ਸੀਗੇ।
ਜੀ।
ਅਤੇ ਮੈਂ ਕਿਹਾ ਵੀ ਮੇਰੇ ਹਿਸਾਬ ਨਾਲ ਤਾਂ ਰੇਲਵੇ ਨੌਕਰੀ ਬਹੁਤ ਵਧੀਆ ਆ, ਅਤੇ ਬਾਕੀ ਆਪਾਂ ਬੇਟੇ ਦੀ ਜਿਹੜੀ ਚੋਇਸ ਉਹ ਪੁੱਛ ਲੈਂਦੇ।
ਹੂੰ।
ਉਹ ਕਹਿੰਦੇ ਸਰ ਮੈਂ ਚਾਹੁੰਦਾ ਵੀ ਮੈਂ ਪੁਲਿਸ ਵਿੱਚ ਭਰਤੀ ਹੋ ਕੇ ਮੈਂ ਜੇਐਫਸੀ ਮੈਂ ਵੱਡਾ ਅਫਸਰ ਬਣਾ ਅਤੇ ਮੈਂ ਜੇਐਫਸੀ ਮੇਰੇ ਥੱਲੇ ਹੋਵੇ।
ਹੂੰ
ਔਰ ਉਹ ਬੱਚੇ ਨੇ ਫਿਰ ਪੁਲਿਸ ਵਿੱਚ ਉਹਨੂੰ ਪਹਿਲਾਂ ਭੁੱਲਰ ਸਾਹਿਬ ਨੇ ਸਿਪਾਹੀ ਭਰਤੀ ਕੀਤਾ, ਸਿਪਾਹੀ ਭਰਤੀ ਕਰ ਭਰਤੀ ਕਰਕੇ ਉਹਨੂੰ ਐਸਆਈ ਬਣਾ ਤਾ।
ਹੂੰ ਵੈਰੀ ਗੁੱਡ, ਠੀਕ ਹੈ।
ਅਤੇ ਉਸ ਤੋਂ ਬਾਅਦ ਉਹ ਬ ਬੱਚਾ ਜਿਹੜਾ ਸੀਗਾ ਸਬ ਇੰਸਪੈਕਟਰ ਬਣ ਗਿਆ ਸੀਗਾ, ਸਬ ਇੰਸਪੈਕਟਰ ਬਣ ਗਿਆ ਸੀਗਾ ਅਤੇ ਬਹੁਤ ਵਧੀਆ ਆਊਟਪੁੱਟ ਸੀਗੀ ਉਹਦੀ।
ਹੂੰ ਬਹੁਤ ਵਧੀਆ। ਇਹ ਜਿਹੜੀ ਗੱਲ ਆ, ਅਸੀਂ ਅਕਸਰ ਦੇਖਦੇ ਹਾਂ, ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਆਪਾਂ ਇੱਕ ਤੁਹਾਡੇ ਨਾਲ ਐਜ ਏ coach ਜਿਹੜੀ ਗੱਲ ਕਰਦੇ ਹਾਂ, ਜਨਹਿਤ ਦੀ ਗੱਲ ਆ, ਲੋਕਾਂ ਦੀ ਗੱਲ ਆ, ਆਵਾਮ ਦੀ ਗੱਲ ਆ। ਕਈ ਵਾਰ ਅਸੀਂ ਦੇਖਦੇ ਹਾਂ ਵੀ ਆਪਾਂ ਬੱਚਿਆਂ ਨੂੰ ਜ਼ਿਆਦਾ ਦੋਸ਼ ਦਿੰਦੇ ਹਾਂ ਵੀ ਇਹ ਬੱਚੇ ਨਸ਼ੇ ਕਰਦੇ ਆ ਜਾਂ ਇਹ ਨਸ਼ਾ ਕਰਦੇ ਆ। ਕੀ ਇੱਥੇ ਤੁਸੀਂ ਕੀ ਸਮਝਦੇ ਹੋ ਵੀ ਬਹੁਤ ਸਾਰੇ ਬੱਚੇ ਜਿਵੇਂ ਜ਼ਿਆਦਾ ਪੜ੍ਹ ਜਾਂਦੇ ਆ, ਘਰੋਂ ਮਾਪੇ ਫੀਸਾਂ ਦਿੰਦੇ ਆ, ਉਹ ਪੜ੍ਹ ਜਾਂਦੇ ਆ, ਬਾਹਰ ਜਾ ਕੇ ਅੱਜ ਕੱਲ੍ਹ ਜਿਵੇਂ ਸਮਾਜ ਦਾ ਜਾਂ ਦੇਸ਼ ਦਾ ਮਾਹੌਲ ਆ, ਉਹਦੇ ਵਿੱਚ ਜੋਬਸ ਨਹੀਂ ਮਿਲਦੀ, ਘਰੋਂ ਉਹਨਾਂ ਨੂੰ ਗਾਲਾਂ ਪੈਂਦੀਆਂ ਅਤੇ ਬਾਹਰੋਂ ਉਹਨਾਂ ਨੂੰ ਜੋਬ ਨਹੀਂ ਮਿਲਦੀ, ਉਹ ਜਦੋਂ ਦੁਬਾਲੇ ਜਾਂਦੇ ਫਿਰ ਉਹ ਇਸ ਚੀਜ਼ ਦਾ ਓਟ ਆਸਰਾ ਲੈਂਦੇ ਆ, ਕੋਈ ਕਿਸੇ ਤਰ੍ਹਾਂ ਦਾ ਮਤਲਬ ਡਾਕਟਰ, ਕੋਈ ਚੋਰੀਆਂ ਚਕਾਰੀਆਂ, ਕੋਈ ਨਸ਼ੇ। ਕਿ ਇੱਥੇ ਆ ਕੇ ਐਜ ਏ coach ਇੱਕ ਤੁਸੀਂ ਸੇਧ ਦਿੰਦੇ ਹੋ ਸਾਡੀ ਨੌਜਵਾਨ ਪੀੜ੍ਹੀ ਨੂੰ, ਯੁਵਾ ਪੀੜ੍ਹੀ ਨੂੰ, ਕਿ ਇੱਥੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿੱਦਾਂ ਕਿ ਇਸ ਦਾ ਕੀ ਸਮਾਧਾਨ ਹੋ ਸਕਦਾ ਜਾਂ ਕਿਸ ਤਰ੍ਹਾਂ ਕੀ ਇੱਥੇ ਕਿੰਨੀ ਕੁ ਸੱਚਾਈ ਹੈ ਇਸ ਚੀਜ਼ 'ਚ?
ਜੀ ਸਰ ਜੀ, ਸਮਾਧਾਨ ਤਾਂ ਇਹ ਹੋ ਸਕਦਾ, ਦੇਖੋ ਪਹਿਲੇ ਨੰਬਰ 'ਤੇ ਤਾਂ ਜਿਹੜੇ ਬੱਚੇ ਸਪੋਰਟਸ ਕਰਦੇ ਆ, ਸਪੋਰਟਸ ਦੇ ਵਿੱਚ ਵੀ ਕੁਛ ਇੱਕ, ਮੈਂ ਇਹ ਨਹੀਂ ਕਹਿੰਦਾ ਜਿਹੜੇ ਸਾਡੇ, ਦੇਖੋ ਆਪਾਂ ਬੱਚਿਆਂ ਨੂੰ ਸਪੋਰਟਸ ਕਰਾਉਣੀ ਆ ਤਾਂ ਆਪਾਂ ਉਹਨਾਂ ਨੂੰ ਪਿਓਰਟੀ ਦੇਣੀ ਆ, ਸਰੀਰਕ ਪੱਖੋਂ ਨਿਰਪੱਖ ਮਜ਼ਬੂਤ।
ਜੀ। ਜੀ ਜੀ ਬਿਲਕੁਲ।
ਜੇ ਬਹੁਤ ਸਾਰੇ ਇੱਥੇ ਕਈ ਇੱਦਾਂ ਦੇ ਵੀ ਹੈ coach,
ਹੂੰ
ਉਹ ਹੋ ਸਕਦਾ ਉਹਨਾਂ ਨੂੰ ਛੇਤੀ ਤੋਂ ਛੇਤੀ, ਕਿਉਂਕਿ ਬੱਚਾ ਵੀ ਚਾਹੁੰਦਾ ਵੀ ਮੈਂ ਜਿਹੜਾ ਲੌਂਗ ਟਰਮ ਦੇ ਵਿੱਚ ਲੈਣਾ ਆ, ਟ੍ਰੇਨਿੰਗ ਲੈਣੀ, ਮੈਂ ਛੇਤੀ ਉਹ ਦੋ ਸਾਲਾਂ ਦੇ ਸਾਲ ਦੇ ਵਿੱਚ ਲਵਾਂ।
ਉਹ ਜਲਦੀ ਮੁਕਾਮ ਹਾਸਲ ਕਰਦੀ ਜਿਹੜੀ ਅੱਜ ਕੱਲ੍ਹ।
ਹੈਗੇ ਬਹੁਤ ਸਾਰੇ coach ਇਹਨਾਂ ਨੇ ਧੰਦੇ ਵੀ ਅਪਣਾਏ ਆ, ਲੇਕਿਨ ਬਹੁਤ ਮਾੜੀ ਗੱਲ ਹੈ ਉਹਨਾਂ ਲਈ। ਲੇਕਿਨ ਸਾਡਾ ਗੁਰੂ ਮਹਾਰਾਜ ਜੀ ਵੱਲੋਂ ਕਿਰਪਾ ਆ, ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਇੱਕੀ ਆ ਗਿਆ, ਇਕੱਤੀ ਸਾਲ ਬੱਤੀ ਸਾਲ ਦੇ ਟ੍ਰੇਨਿੰਗ ਪ੍ਰੋਗਰਾਮ ਦੌਰਾਨ ਕਦੀ ਵੀ ਆਪਾਂ ਕਿਸੇ ਬੱਚੇ ਨੂੰ ਇੱਧਰ ਨਹੀਂ ਪਾਇਆ।
ਜੀ, ਬਹੁਤ ਵਧੀਆ, ਬਹੁਤ ਵਧੀਆ।
ਔਰ ਕਿਉਂਕਿ ਇਹ ਇੱਥੋਂ ਜੱਜਮੈਂਟ ਹੁੰਦਾ ਵੀ ਜਿਹੜਾ ਬੱਚਾ ਨਸ਼ਾ ਕਰਦਾ ਆ ਉਹ ਸਾਲ ਦੋ ਸਾਲ ਇੰਟਰਨੈਸ਼ਨਲ ਕੰਪੀਟੀਸ਼ਨ ਵਿੱਚ ਰਿਜ਼ਲਟ ਤਾਂ ਦਿੰਦਾ, ਲੇਕਿਨ ਲੌਂਗ ਟਰਮ ਦੇ ਵਿੱਚ ਨਹੀਂ ਸਕਸੈਸਫੁਲ ਆ।
ਲੌਂਗ ਟਾਈਮ ਲਈ ਉਹ ਨਹੀਂ ਸਕਸੈਸ ਹੁੰਦਾ।
ਜਿੱਦਾਂ ਕਿ ਹੁਣ ਮਿਲਖਾ ਸਿੰਘ ਹੁਣੀ ਤਿੰਨ ਤਿੰਨ ਏਸ਼ੀਆ ਓਲੰਪਿਕ ਖੇਡੀਆਂ ਆ, ਪੀ ਟੀ ਊਸ਼ਾ ਨੇ ਖੇਡੀ ਆ, ਹਾਂਜੀ, ਬਾਹਰ ਹਾਕੀ ਦੇ ਪਲੇਅਰ ਆਪਣੇ ਜਿੰਨੇ ਵੀ ਆ, ਇਹ ਜਿਹੜੇ ਪਿਓਰ ਜਿਹੜੀ ਡਾਈਟ ਖਾਂਦੇ ਸੀਗੇ, ਦੇਖੋ ਪਿਓਰ ਡਾਈਟ, ਉਹਨਾਂ ਨੇ ਇੱਕ ਆਪਣਾ ਜਨੂੰਨ ਰੱਖਿਆ ਸੀ ਵੀ ਅਸੀਂ ਤਿੰਨਾਂ ਚਾਰਾਂ ਸਾਲਾਂ ਤੱਕ ਭਾਵੇਂ ਪਹੁੰਚਾਂਗੇ, ਪੰਜਾਂ ਸਾਲਾਂ ਤੱਕ, ਲੇਕਿਨ ਮਿਹਨਤ ਇੰਨੀ ਕਰਦੇ ਸੀਗੇ ਅਤੇ ਉਹਨਾਂ ਨੇ ਉਹ ਹਾਸਲ ਕੀਤਾ।
ਜੀ ਯਾ
ਤਿੰਨ ਤਿੰਨ ਓਲੰਪਿਕਾਂ ਖੇਡਣੀਆਂ, ਚਾਰ ਚਾਰ, ਸੋਲਾਂ ਸੋਲਾਂ ਸਾਲ ਦਾ ਰਿਜ਼ਲਟ ਦੇਣਾ, ਉਹ ਤੋਂ ਪਤਾ ਲੱਗਦਾ ਵੀ ਉਹ ਉਹ ਨਹੀਂ ਨਸ਼ੇ ਦੇ ਆਦੀ ਨਹੀਂ ਸੀਗੇ, ਨਸ਼ਾ ਖਾ ਕੇ ਉਹਨਾਂ ਨੇ ਗੇਮ ਨਹੀਂ ਕੀਤੀ। ਜਿਹੜੇ ਨਸ਼ਾ ਖਾ ਕੇ ਗੇਮ ਕਰਦੇ ਆ ਉਹ ਥੋੜ੍ਹੇ ਸਮੇਂ ਲਈ ਚੱਲਦੇ ਆ, ਮੁੜ ਕੇ ਉਹ ਨਸ਼ੇੜੀ ਬਣ ਜਾਂਦੇ ਆ, ਖਤਮ ਹੋ ਜਾਂਦੇ ਆ। ਲੇਕਿਨ ਆਪਾਂ ਉਹਨਾਂ ਨਾਲ ਖਿਲਵਾੜ ਕਰ ਰਹੇ ਹਾਂ, ਕਿਉਂਕਿ ਮਾਪਿਆਂ ਨੇ ਤਾਂ ਬੱਚਿਆਂ ਨੂੰ ਸਾਡੇ ਕੋਲ ਪਾਇਆ ਹੁੰਦਾ ਇੱਕ ਟੀਚਰ ਦੇ ਤੌਰ 'ਤੇ ਵੀ ਸੱਖੀ ਸਿੱਖਿਆ, ਸਹੀ ਸਿੱਖਿਆ ਦੇਣੀ।
ਜੇ ਟੀਚਰ ਕਹਿੰਦਾ ਮਤਲਬ ਉਹਨੂੰ ਇਹਦਾ ਗਾਈਡ ਗਲਤ ਗਾਈਡ ਕਰਕੇ ਉਹ ਤੋਂ ਰਿਜ਼ਲਟ ਲੈਣ ਦੀ ਕੋਸ਼ਿਸ਼ ਕਰੇ, ਮੈਂ ਕਹਿੰਦਾ ਫਿਰ ਇਹ ਲੇਖਾ ਤਾਂ ਪਰਮਾਤਮਾ। ਕਦੀ ਵੀ ਆਪਾਂ ਕਿਸੇ ਬੱਚੇ ਨੂੰ ਇੱਧਰ ਨਹੀਂ ਪਾਇਆ।
ਜੀ, ਬਹੁਤ ਵਧੀਆ, ਬਹੁਤ ਵਧੀਆ।
ਔਰ ਕਿਉਂਕਿ ਇਹ ਇੱਥੋਂ ਜੱਜਮੈਂਟ ਹੁੰਦਾ ਵੀ ਜਿਹੜਾ ਬੱਚਾ ਨਸ਼ਾ ਕਰਦਾ ਆ, ਉਹ ਸਾਲ ਦੋ ਸਾਲ ਇੰਟਰਨੈਸ਼ਨਲ ਕੰਪੀਟੀਸ਼ਨ ਵਿੱਚ ਰਿਜ਼ਲਟ ਤਾਂ ਦਿੰਦਾ, ਲੇਕਿਨ ਲੌਂਗ ਟਰਮ ਦੇ ਵਿੱਚ ਨਹੀਂ ਸਕਸੈਸਫੁਲ ਆ।
ਲੌਂਗ ਟਾਈਮ ਲਈ ਉਹ ਨਹੀਂ ਸਕਸੈਸ ਹੁੰਦਾ।
ਜਿੱਦਾਂ ਕਿ ਹੁਣ ਮਿਲਖਾ ਸਿੰਘ ਹੁਣੀ ਤਿੰਨ ਤਿੰਨ ਏਸ਼ੀਆ ਓਲੰਪਿਕ ਖੇਡੀਆਂ ਆ, ਪੀ ਟੀ ਊਸ਼ਾ ਨੇ ਖੇਡੀ ਆ, ਹਾਂਜੀ, ਬਾਹਰ ਹਾਕੀ ਦੇ ਪਲੇਅਰ ਆਪਣੇ ਜਿੰਨੇ ਵੀ ਆ, ਇਹ ਜਿਹੜੇ ਪਿਓਰ ਜਿਹੜੀ ਡਾਈਟ ਖਾਂਦੇ ਸੀਗੇ, ਦੇਖੋ ਪਿਓਰ ਡਾਈਟ, ਉਹਨਾਂ ਨੇ ਇੱਕ ਆਪਣਾ ਜਨੂੰਨ ਰੱਖਿਆ ਸੀ ਵੀ ਅਸੀਂ ਤਿੰਨਾਂ ਚਾਰਾਂ ਸਾਲਾਂ ਤੱਕ ਭਾਵੇਂ ਪਹੁੰਚਾਂਗੇ, ਪੰਜਾਂ ਸਾਲਾਂ ਤੱਕ, ਲੇਕਿਨ ਮਿਹਨਤ ਇੰਨੀ ਕਰਦੇ ਸੀਗੇ ਅਤੇ ਉਹਨਾਂ ਨੇ ਉਹ ਹਾਸਲ ਕੀਤਾ।
ਜੀ ਯਾ
ਤਿੰਨ ਤਿੰਨ ਓਲੰਪਿਕਾਂ ਖੇਡਣੀਆਂ, ਚਾਰ ਚਾਰ, ਸੋਲਾਂ ਸੋਲਾਂ ਸਾਲ ਦਾ ਰਿਜ਼ਲਟ ਦੇਣਾ, ਉਹ ਤੋਂ ਪਤਾ ਲੱਗਦਾ ਵੀ ਉਹ ਉਹ ਨਹੀਂ ਨਸ਼ੇ ਦੇ ਆਦੀ ਨਹੀਂ ਸੀਗੇ, ਨਸ਼ਾ ਖਾ ਕੇ ਉਹਨਾਂ ਨੇ ਗੇਮ ਨਹੀਂ ਕੀਤੀ। ਜਿਹੜੇ ਨਸ਼ਾ ਖਾ ਕੇ ਗੇਮ ਕਰਦੇ ਆ, ਉਹ ਥੋੜ੍ਹੇ ਸਮੇਂ ਲਈ ਚੱਲਦੇ ਆ, ਮੁੜ ਕੇ ਉਹ ਨਸ਼ੇੜੀ ਬਣ ਜਾਂਦੇ ਆ, ਖਤਮ ਹੋ ਜਾਂਦੇ ਆ। ਲੇਕਿਨ ਆਪਾਂ ਉਹਨਾਂ ਨਾਲ ਖਿਲਵਾੜ ਕਰ ਰਹੇ ਹਾਂ, ਕਿਉਂਕਿ ਮਾਪਿਆਂ ਨੇ ਤਾਂ ਬੱਚਿਆਂ ਨੂੰ ਸਾਡੇ ਕੋਲ ਪਾਇਆ ਹੁੰਦਾ ਇੱਕ ਟੀਚਰ ਦੇ ਤੌਰ 'ਤੇ ਵੀ ਸੱਖੀ ਸਿੱਖਿਆ, ਸਹੀ ਸਿੱਖਿਆ ਦੇਣੀ। ਜੇ ਟੀਚਰ ਕਹਿੰਦਾ ਮਤਲਬ ਉਹਨੂੰ ਇਹਦਾ ਗਾਈਡ ਗਲਤ ਗਾਈਡ ਕਰਕੇ ਉਹ ਤੋਂ ਰਿਜ਼ਲਟ ਲੈਣ ਦੀ ਕੋਸ਼ਿਸ਼ ਕਰੇ, ਮੈਂ ਕਹਿੰਦਾ ਫਿਰ ਇਹ ਲੇਖਾ ਤਾਂ ਪਰਮਾਤਮਾ।
ਜੀ, ਬਿਲਕੁਲ ਬਿਲਕੁਲ, ਸੋਚ ਵਧੀਆ ਹੈ, ਕਿਉਂਕਿ ਅਕਸਰ ਪੇਰੈਂਟਸ ਜਿਹੜੇ ਆ ਉਹ coach ਜਾਂ ਟੀਚਰ ਸਾਹਿਬਾਨ ਕੋਲ ਬੱਚਿਆਂ ਨੂੰ ਸਿੱਖਿਆ ਲੈਣ ਲਈ ਭੇਜਦੇ ਆ।
ਹਾਂਜੀ, ਯਕੀਨ ਕਰ
ਜੇ ਟੀਚਰ ਸਾਹਿਬਾਨ ਜਾਂ coach ਸਾਹਿਬਾਨ ਇਹੋ ਜਿਹੇ ਤਕਨੀਕੇ ਅਪਣਾ ਲੈਣ ਆਪਣੇ ਥੋੜ੍ਹੇ ਸਮੇਂ ਦੇ ਅਸਥਾਈ ਸੁੱਖ ਲਈ, ਤੇ ਉਹ ਬਹੁਤ ਮਾੜੀ ਗੱਲ ਆ।
ਮਾੜੀ ਗੱਲ। ਹਾਂਜੀ,
ਸਰ, ਅਖੀਰ ਦੇ ਵਿੱਚ ਤੁਸੀਂ ਸਾਡੇ ਨੌਜਵਾਨ ਪੀੜ੍ਹੀ ਨੂੰ as a coach, senior coach ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜਾ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਭਵਿੱਖ ਜਿਹੜਾ ਸੁਰੱਖਿਅਤ ਹੋ ਸਕੇ ਔਰ ਜਿਹੜੀ ਉਹਨਾਂ ਦੀਆਂ ਇੱਛਾਵਾਂ ਉਹਨਾਂ ਨੂੰ ਪੂਰੀਆਂ ਕਰ ਸਕਣ, ਦਾਇਰੇ ਦੇ ਵਿੱਚ ਰਹਿ ਕੇ ਜਾਂ ਆਪਣੇ ਨਸ਼ਿਆਂ ਤੋਂ ਰਹਿਤ ਰਹਿ ਕੇ? ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਇੱਕ ਸੰਦੇਸ਼ ਪੇਰੇ ਜਿਹੜੇ ਬੱਚੇ ਆ, ਬੱਚਿਆਂ ਦੇ ਪੇਰੈਂਟਸ ਨੂੰ ਵੀ ਇਹ ਸੰਦੇਸ਼, ਅਗਰ ਕੋਈ ਵੀ ਬੱਚਾ ਕਿਸੇ ਪੇਰੈਂਟਸ ਦਾ ਸਪੋਰਟਸ ਕਰਨੀ ਚਾਹੁੰਦਾ ਆ ਜਾਂ ਕਿਸੇ ਪੇਰੈਂਟਸ ਦੇ ਬੱਚੇ ਦੇ ਵਿੱਚ ਟੈਲੈਂਟ ਆ, ਗੋਡ ਗਿਫਟ ਆ ਵੀ ਇਹ ਬੱਚਾ ਕਿਸੇ ਵੀ ਗੇਮ ਦੇ ਵਿੱਚ ਬਹੁਤ ਵਧੀਆ ਇੰਟਰਨੈਸ਼ਨਲ ਰਿਜ਼ਲਟ ਦੇ ਸਕਦਾ ਆ, ਉਹ ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਵੀ ਉਹਨਾਂ 'ਤੇ ਪੂਰੀ ਪੈਰਵਾਈ ਕਰਨ, ਉਹਨਾਂ ਦੀ ਜੋ ਸਹੂਲਤਾਂ ਆ ਬਣਦੀਆਂ, ਬੇਸਿਕ ਨੈਚੁਰਲ ਡਾਈਟ ਜਿਹੜੀ ਆ, ਪੁਰਾਣੀਆਂ ਡਾਈਟਾਂ ਜਿੱਦਾਂ ਖਾਂਦੇ ਸੀਗੇ, ਉਹ ਦਿੱਤੀ ਜਾਵੇ ਔਰ ਉਹਨਾਂ 'ਤੇ ਗੌਰ ਵੀ ਰੱਖੀ ਜਾਵੇ।
ਜੀ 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 ਪੈਰਵੀ ਕਰ, ਜੀ ਬਿਲਕੁਲ, ਮੈਂ ਉਹਨਾਂ ਦੇ ਤਵੱਕੋ ਵੀ ਰੱਖੀ ਜਾਵੇ, ਉਹਨਾਂ ਦੀ ਕਾ ਜਿਹੜੀ ਕਾਰਗੁਜ਼ਾਰੀ ਹੈ ਜਾਂ ਉਹਨਾਂ ਦਾ ਰਹਿਣ ਸਹਿਣ ਆ ਜਾਂ ਗੱਲਬਾਤ ਆ, ਉਹਨਾਂ 'ਤੇ ਜ਼ਰੂਰ।
ਤਾਂ ਹਾਂਜੀ, ਤਵੱਕੋ ਦੇਖੋ, ਹਾਂਜੀ, ਦੇਖੋ coach ਜਿਹੜਾ ਹੁੰਦਾ ਆ, ਬੱਚੇ ਨੇ ਸਵੇਰੇ ਆ ਜਾਣਾ ਸਾਢੇ ਪੰਜ ਵਜੇ, ਪੰਜ ਵਜੇ, ਛੇ ਵਜੇ। ਸਵੇਰੇ ਆਣ ਕੇ ਉਹਨੇ ਢਾਈ ਤਿੰਨ ਘੰਟੇ ਪ੍ਰੈਕਟਿਸ ਕਰਨੀ ਹੈ, ਸ਼ਾਮ ਨੂੰ ਫਿਰ ਦੋ ਤਿੰਨ ਘੰਟੇ ਪ੍ਰੈਕਟਿਸ ਕਰਨੀ ਹੈ। coach ਤਾਂ ਉਸ ਟਾਈਮ 'ਤੇ ਉਹਦੀ ਦੇਖਭਾਲ ਕਰ ਸਕਦਾ ਬੱਚਾ ਕੀ ਕਰਦਾ ਕੀ ਨਹੀਂ ਕਰਦਾ, ਕੀ ਇਹ ਗਰਾਊਂਡ ਵਿੱਚ ਆਇਆ, ਇਹਨੇ ਕੋਈ ਗਲਤ ਸੇਵਨ ਤਾਂ ਨਹੀਂ ਕੀਤਾ। ਅਤੇ ਲੇਕਿਨ ਬਾਕੀ ਜਿਹੜੇ ਘੰਟੇ ਹੈਗੇ ਆ, ਸੋਲਾਂ ਸੋਲਾਂ ਘੰਟੇ ਜਿੰਨੇ ਵੀ ਹੈਗੇ ਆ, ਸੋਲਾਂ ਸਤਾਰਾਂ ਅਠਾਰਾਂ ਘੰਟੇ, ਉਹ ਬਾਕੀ ਦਾ ਘੰਟੇ ਬੱਚੇ ਆਪਣੇ ਪੇਰੈਂਟਸ ਦੇ ਕੋਲ ਜਾਂ ਕਿੱਦਾਂ ਮਾਪਿਆਂ ਦੇ ਕੋਲ ਹੀ ਰਹਿੰਦੇ ਆ।
ਜੀ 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 ਜੀ
ਉਹਨਾਂ ਦੀ ਵੀ ਇਹ ਰਿਸਪੋਂਸੀਬਿਲਟੀ ਬਣਦੀ ਆ ਵੀ ਜੇ ਆਪਾਂ ਬੱਚਿਆਂ ਨੂੰ ਪਾਉਂਦੇ, ਉਹਨਾਂ 'ਤੇ ਪੂਰੀ ਗੌਰ ਕੀਤੀ ਜਾਵੇ। ਫਿਰ ਦੂਜੀ ਗੱਲ, ਅੱਜ ਕੱਲ੍ਹ ਬੱਚੇ ਜਿਹੜੇ ਸਪੋਰਟਸਮੈਨ ਆ, ਮੋਬਾਈਲਾਂ 'ਤੇ ਬਹੁਤ ਟੱਚ ਰਹਿੰਦੇ ਮੋਬਾਈਲਾਂ 'ਤੇ।
ਜੀ ਜੀ
ਦੇਖੋ ਮੋਬਾਈਲਾਂ ਦੇ ਵਿੱਚ ਜਿਹੜੀਆਂ ਇਹਦੀਆਂ ਕਿਰਨਾਂ ਆ, ਬਹੁਤ ਘਾਤਕ ਆ ਸਰੀਰ ਲਈ।
ਘਾਤਕ ਆ। ਜੀ।
ਇੱਥੋਂ ਤੱਕ ਤੇ ਇਹਦੇ ਨਾਲ ਟਿਊਮਰ ਜਿਹੜਾ ਹੋ ਰਿਹਾ। ਜੇ ਆਪਾਂ ਦੇਖੋ, ਔਰ ਇਹਦੀਆਂ ਜਿਹੜੀ ਕਿਰਨਾਂ ਦੇ ਨਾਲ ਆਪਣਾ ਜਿਹੜਾ ਖੂਨ ਗੰਦਾ ਹੁੰਦਾ। ਇੱਕ ਬੱਚਾ ਜਿਹੜਾ ਸਪੋਰਟਸ ਕਰਦਾ ਸਵੇਰੇ, ਆਪਾਂ ਸਵੇਰੇ ਪਿਊਰੀਫਾਈ ਜਿਹੜੀ ਆਕਸੀਜਨ ਲੈਂਦੇ ਆ, ਜਿੱਦਾਂ ਆਪਾਂ ਸਵੇਰ ਨੂੰ ਪ੍ਰੈਕਟਿਸ ਕਰਨ ਆਉਂਦੇ ਆ, ਆਪਣਾ ਜਿਹੜਾ ਕਾਰਬਨ ਡਾਈਆਕਸਾਈਡ ਆਪਾਂ ਐਗਜ਼ਾਸਟ ਕਰ ਕੱਢਦੇ ਆ, ਆਪਾਂ ਨੂੰ ਆਕਸੀਜਨ ਮਿਲਦੀ ਆ, ਖੂਨ ਪਿਊਰੀਫਾਈ ਹੋ ਜਾਂਦਾ ਸਵੇਰ ਨੂੰ।
ਜੀ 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 ਬਿਲਕੁਲ
ਜੇ ਬੱਚਾ ਕਹਿਣਾ ਮਤਲਬ ਬਾਕੀ ਟਾਈਮ ਜਿਹੜਾ ਮੋਬਾਇਲ ਹੀ ਕਰੀ ਸੁਣੀ ਜਾਵੇ, WhatsApp 'ਤੇ ਤੁਰਿਆ ਰਹੇ, ਨੈੱਟ 'ਤੇ ਤੁਰਿਆ ਰਹੇ, ਅਤੇ ਉਹ ਜਿਹੜਾ ਖੂਨ ਆਪਣਾ ਜਿਹੜਾ ਆ ਉਹ ਖੂਨ ਗੰਦਾ ਹੋ ਜਾਂਦਾ ਅਤੇ ਉਹ ਰਿਜ਼ਲਟ ਜਿਹੜਾ ਪਲੱਸ ਪੋਜ਼ੀਟਿਵ ਆਉਣ ਦੀ ਬਜਾਏ ਨੈਗੇਟਿਵ ਹੋਣ ਲੱਗ ਜਾਂਦਾ।
ਨੈਗੇਟਿਵ ਸ਼ੁਰੂ ਹੋ ਜਾਂਦਾ।
ਇਸ ਕਰਕੇ ਉਹ ਰਿਜ਼ਲਟ ਜਿਹੜਾ ਆ ਇੱਕਦਮ ਉਹ ਪ ਨਹੀਂ ਆਉਣਾ। ਅਤੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਬੱਚਿਆਂ ਦੇ ਪੇਰੈਂਟਸ ਦਾ ਵੀ ਫਰਜ਼ ਬਣਦਾ, ਇੱਕ ਸੁਸਾਇਟੀ ਦਾ ਬਹੁਤ ਰੋਲ ਹੈ ਵੱਡਾ ਖਿਡਾਰੀਆਂ ਦਾ ਰਿਜ਼ਲਟ ਜਿਹੜਾ ਲੈਣਾ ਆਪਾਂ।
ਜੀ।
ਜੇ ਕੋਈ ਬੱਚਾ ਗੇਮਾਂ ਦੇ ਵਿੱਚ ਆਊਟਪੁੱਟ ਦੇ ਰਿਹਾ ਆ ਵਧੀਆ, ਭਾਵੇਂ ਪਹਿਲਾਂ ਜ਼ਿਲ੍ਹੇ ਪੱਧਰ 'ਤੇ ਹੁੰਦਾ ਆ, ਫਿਰ ਸਟੇਟ ਪੱਧਰ 'ਤੇ, ਅਗਰ ਕਿਸੇ ਦਾ ਵੀ ਬੱਚਾ ਜਿਹੜਾ ਆ ਉਹ ਇੱਦਾਂ ਕੋਈ ਪੁਜ਼ੀਸ਼ਨ ਜਿੱਤ ਕੇ ਲਿਆਉਂਦਾ, ਤਾਂ ਸਾਡੇ ਸਾਰੀ ਸੁਸਾਇਟੀ ਦਾ ਫਰਜ਼ ਬਣਦਾ ਵੀ ਉਹਨਾਂ ਦੇ ਨਾਲ ਉਹਨਾਂ ਨੂੰ ਉਤਸ਼ਾਹਿਤ ਕਰੀਏ, ਐਪਰੀਸ਼ੀਏਟ ਕਰੀਏ।
ਐਪਰੀਸ਼ੀਏਟ ਕਰਨਾ ਚਾਹੀਦਾ ਤਾਂ
ਜਿਹਨਾਂ ਕੋਲ ਪੈਸਾ ਆ ਉਹ ਉਹਨਾਂ ਨੂੰ ਕਹਿਣਾ ਮਤਲਬ ਉਹਦੀ ਮਾਲੀ ਸਹਾਇਤਾ ਕਰਨ, ਐਨ ਆਰ ਆਈ ਬੰਦੇ ਜੇ ਵੀ ਜਿਹੜੇ ਆ ਉਹ ਵੀ ਕਰਨ। ਲੇਕਿਨ ਗੌਰਮੈਂਟਾਂ ਜਿਹੜੀਆਂ, ਗੌਰਮੈਂਟਾਂ ਦਾ ਬਹੁਤ ਮਾੜਾ ਰੋਲ ਆ ਖਿਡਾਰੀਆਂ ਲਈ। ਜੋ ਸਕੂਲਾਂ ਕਾਲਜਾਂ ਵਿੱਚ ਉਹਨਾਂ ਨੂੰ ਡਾਈਟ ਮਿਲਣੀ ਚਾਹੀਦੀ ਆ, ਜਿੱਦਾਂ ਡੇਲੀ ਮਿਲਣੀ ਚਾਹੀਦੀ ਆ। ਜਿੱਦਾਂ ਹੁਣ ਅਸੀਂ ਬੱਚਿਆਂ ਨੂੰ ਕੰਪੀਟੀਸ਼ਨ 'ਤੇ ਵੀ ਲੈ ਕੇ ਜਾਂਦੇ ਹਾਂ ਯੂਨੀਵਰਸਿਟੀ, ਉਹ ਬੱਚੇ ਜਿਹੜੇ ਆ ਉਹ ਦੇਖੋ ਹਰਿਆਣੇ ਦੇ ਵਿੱਚ ਪਤਾ ਨਹੀਂ ਕਿੰਨੇ ਸਾਲਾਂ ਤੋਂ ਪੰਜ ਸੌ ਰੁਪਈਆ ਇੱਕ ਦਿਨ ਦੀ ਰੋਟੀ ਕੀਤੀ ਆ, ਲੇਕਿਨ ਸਾਡੀ ਪੰਜਾਬ ਗੌਰਮੈਂਟ ਦੇ ਵਿੱਚ ਪਹਿਲਾਂ ਤੋਂ ਇੱਕ ਸੌ ਦਸ ਚੱਲਣ ਡਈ ਸੀ ਰੋਟੀ।
ਜੀ ਜੀ ਜੀ
ਇੱਕ ਸੌ ਦਸ ਦੇ ਨਾਲ ਤਾਂ ਇੱਕ ਟਾਈਮ ਹੀ ਨਹੀਂ ਰੋਟੀ ਮਿਲਦੀ, ਖਿਡਾਰੀ ਕੀ ਖਾ ਲੈਣਗੇ ਅਤੇ ਕੀ ਰਿਜ਼ਲਟ ਦੇ ਦੇਣਗੇ?
ਜੀ ਬਿਲਕੁਲ ਬਿਲਕੁਲ
ਨੰਬਰ ਇੱਕ। ਨੰਬਰ ਦੋ 'ਤੇ ਇਹ ਜਿਹੜੀ ਜਿਹੜੀ ਉਹਨਾਂ ਦੀ ਡੇਲੀ ਆ ਉਹ ਵਧਾਉਣੀ ਚਾਹੀਦੀ ਆ। ਜੇ ਹਰਿਆਣਾ ਪੰਜ ਸੌ ਕਰ ਰਿਹਾ, ਅੱਜ ਹਰਿਆਣੇ ਦਾ ਓਲੰਪਿਕ ਦੇ ਵਿੱਚ, ਵਰਲਡ ਦੇ ਵਿੱਚ ਨਾਂ ਆ, ਠੀਕ ਹੈ ਜੀ।
ਨਾ ਹੈ
ਅਤੇ ਡੇਢ ਸੌ ਰੁਪਈਆ ਆਪਾਂ ਰੋਟੀ ਇੱਕ ਦਿਹਾੜੀ ਦੀ ਖਾ ਕੇ ਹੋਸਟਲਾਂ ਦੇ ਵਿੱਚ ਰਹਿ ਕੇ ਆਪਾਂ ਕੀ ਆਊਟਪੁੱਟ ਕਰ ਦੇ ਦੇਵਾਂਗੇ? ਬੱਚਾ ਕੀ ਦੇ ਦੂੰਗਾ? ਕੁਛ ਨਹੀਂ ਦੇ ਸਕਦਾ। ਇਸੇ ਤਰ੍ਹਾਂ ਜੇ ਉਹ ਆਪਣੀਆਂ ਬੇਸਿਕ ਜਿਹੜੀਆਂ ਨੀਡਸ ਆ, ਸਹੂਲਤਾਂ ਆ, ਆਪਾਂ ਨੂੰ ਮਿਲਣੀਆਂ ਚਾਹੀਦੀਆਂ ਆ, ਅਤੇ ਗੌਰਮੈਂਟ ਨੂੰ ਫਿਰ ਇਹ ਵੀ ਚਾਹੀਦਾ ਬਈ ਇੱਕ ਥੱਲੇ ਬੇਸ ਤੋਂ ਸਕੂਲਾਂ ਤੋਂ ਉਹਨਾਂ ਨੂੰ ਪ੍ਰਾਇਮਰੀ ਤੋਂ ਲੈ ਕੇ, ਹਾਂਜੀ, ਕੋਚਿੰਗ।
ਜੀ ਪ੍ਰਾਇਮਰੀ ਤੋਂ ਲੈ ਕੇ ਜਾਂ ਕੇ ਜੀ ਜਿਵੇਂ ਵੀ ਅਸੀਂ ਗੱਲ ਜਿੱਥੇ ਤੱਕ ਇੰਟਰਸਟ ਹੈ। ਜੀ
ਔਰ ਜਿਹੜੇ coach ਆ, ਹੁਣ ਤਾਂ coach ਜਿਹੜੇ ਆ ਸਟੇਡੀਅਮਾਂ ਦੇ ਵਿੱਚ ਵੀ ਖਾਲੀ ਵੈਕੈਂਸੀ ਪਈਆਂ, coach ਸਟੇਡੀਅਮ ਦੇ ਵਿੱਚ, ਕੋਲ ਕਾਲਜਾਂ ਵਿੱਚ coach ਹੈ ਨਹੀਂ ਗੇ। coach ਦੀ ਅਪੁਆਇੰਟਮੈਂਟ ਹੋਣੀ ਚਾਹੀਦੀ ਆ। ਉਹ ਥੱਲੇਲੇ ਲੈਵਲ ਤੋਂ ਲੈ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਣੀ ਚਾਹੀਦੀ। coach ਉਹ ਪਰਖ ਕਰੇ ਵੀ ਇਹ ਬੱਚੇ ਦੇ ਵਿੱਚ ਕਿਹੜੀ ਗੇਮ ਦੀ ਕੁਆਲਿਟੀ ਹੈ, ਗੋਡ ਗਿਫਟ ਕੀ ਹੈ, ਇਹ ਐਥਲੈਟਿਕ ਦੇ ਵਿੱਚ ਕਿਹੜਾ ਈਵੈਂਟ ਕਰ ਸਕਦਾ, ਸੌ ਦੋ ਸੌ ਕਰ ਸਕਦਾ ਜਾਂ ਅੱਠ ਸੌ ਪੰਦਰਾਂ ਸੌ ਕਰ ਸਕਦਾ ਜਾਂ ਥਰੋਆਂ ਕਰ ਸਕਦਾ, ਜੰਪ ਕਰ ਸਕਦਾ, ਜਾਂ ਇਹ ਹਾਕੀ ਦੇ ਫਿੱਟ ਆ ਜਾਂ ਰੈਸਲਿੰਗ ਦੇ ਫਿੱਟ ਜਾਂ ਬਾਕਸਿੰਗ, ਕਿਸੇ ਵੀ ਹੈ ਨਾ, ਅਤੇ ਉਸ ਹਿਸਾਬ ਨਾਲ ਉਹਨੂੰ ਕੋਚਿੰਗ ਦੇਣੀ ਚਾਹੀਦੀ ਆ।
ਜੀ
ਔਰ ਜਿਹੜੇ ਹੋਸਟਲ ਆ ਉਹ ਸਕੂਲਾਂ ਦੇ ਵਿੱਚ ਵੀ ਗੌਰਮੈਂਟ ਦਾ ਫਰਜ਼ ਬਣਦਾ ਵੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਟਰੈਲ ਲੈ ਕੇ ਉਹਨਾਂ ਨੂੰ ਉੱਥੇ ਪੜ੍ਹਾਈ ਫਰੀ ਦਿੱਤੀ ਜਾਵੇ, ਉਹਨਾਂ ਨੂੰ ਉੱਥੇ ਕੋਚਿੰਗ ਫਰੀ ਦਿੱਤੀ ਜਾਵੇ, ਉਹਨਾਂ ਨੂੰ ਸਾਜੋ ਸਮਾਨ ਫਰੀ ਦਿੱਤਾ ਜਾਵੇ। ਜਿਹੜੀਆਂ ਗਰਾਊਂਡਾਂ ਆ, ਗਰਾਊਂਡਾਂ ਦੇ ਵਿੱਚ ਕਈ ਬੱਚਾ ਕਈ ਬੱਚੇ ਬਹੁਤ ਵਧੀਆ ਮਿਹਨਤ ਕਰਦੇ ਆ, ਗਰਾਊਂਡਾਂ ਦੀ ਵਧੀਆ ਕਾਰਗੁਜ਼ਾਰੀ ਨਹੀਂ ਹੋਣ ਕਰਕੇ, ਉੱਚੀਆਂ ਨੀਵੀਆਂ ਹੋਣ ਕਰਕੇ ਉਹ ਬੱਚੇ ਕਈ ਵੇਲੇ ਅਨਫਿਟ ਹੋ ਜਾਂਦੇ ਆ, ਕਈ ਵੇਲੇ ਉਹ ਗੇਮਾਂ ਹੀ ਛੱਡ ਜਾਂਦੇ ਆ। ਅਤੇ ਗਰਾਊਂਡਾਂ ਦੀ ਮੇਨਟੇਨੈਂਸ ਵੀ ਬਹੁਤ ਨਾਲ ਜ਼ਰੂਰੀ ਆ।
ਜੀ।
ਅ, ਦੋਸਤੋ, ਇਹ ਅ, ਸਰਦਾਰ ਅ, bhagwant singh Chauhan ਅ, coach ਸਾਹਿਬ ਜਿਹੜੇ ਸਾਡੇ ਨੇ, ਅ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ।
Bhagwant Singh ਚੌਹਾਨ।
ਸਰਦਾਰ bhagwant singh ਅ, ਜੀ ਨੇ ਸਾਨੂੰ ਬੜੇ ਵਿਸਤਾਰ ਨਾਲ ਦੱਸਿਆ ਦੱਸਿਆ ਉਹਨਾਂ ਨੇ ਕੋਚਿੰਗ ਬਾਰੇ ਦੱਸਿਆ, ਬੱਚਿਆਂ ਦੀ ਲਾਈਫ ਬਾਰੇ ਦੱਸਿਆ, ਐਡਿਕਸ਼ਨ ਨੂੰ ਲੈ ਕੇ ਅਸੀਂ ਗੱਲ ਕੀਤੀ, ਉੱਥੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਅਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਵੀ ਕਿੰਨੇ ਇੰਨੇ ਤੀਹ ਚੌਂਤੀ ਸਾਲ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਜਿਹੜੇ ਬੱਚੇ ਆ ਇਸ ਗਰਾਊਂਡ ਤੋਂ ਅ, ਜਿਹੜੇ ਆ ਖੇਡ ਕੇ ਗਏ ਔਰ ਵੱਖਰੇ ਵੱਖਰੇ ਮੁਕਾਮਾਂ 'ਤੇ ਨੇ, ਅਤੇ ਨਾਲ ਦੀ ਨਾਲ ਉਹਨਾਂ ਨੇ ਸਰਕਾਰ ਦੀ ਕਾਰਗੁਜ਼ਾਰੀ 'ਤੇ ਵੀ ਚਿੰਤਾ ਕੀਤੀ ਆ, ਕਿੰਤੂ ਕੀਤਾ ਵੀ ਸਰਕਾਰਾਂ ਨੂੰ ਵੀ ਚਾਹੀਦਾ ਹੈ ਵੀ ਉਹ ਜਿਹੜੇ ਜਿਹੜੇ ਬੱਚੇ ਡਿਜ਼ਰਵ ਕਰਦੇ ਆ ਜਾਂ ਜਿਹੜੇ ਬੱਚੇ ਸਕਸੈਸ ਆਉਣ ਵਾਲੇ ਸਮੇਂ 'ਚ ਕੋਈ ਸਹੂਲਤ ਲੈਣੀ ਚਾਹੁੰਦੇ, ਉਹ ਸਰਕਾਰਾਂ ਨੂੰ ਖਾਣ ਪੀਣ ਦੀ ਵਿਵਸਥਾ ਵਧੀਆ ਤਰੀਕੇ ਨਾਲ ਕਰਨ, ਦੂਸਰੀਆਂ ਸਟੇਟਾਂ ਦੇ ਮੁਕਾਬਲੇ ਇਹੋ ਜਿਹੀਆਂ ਸਹੂਲਤਾਂ ਦੇਣ ਤਾਂ ਕਿ ਜਿੱਥੇ ਦੂਸਰੀਆਂ ਸਟੇਟਾਂ ਦੇ ਵੀ ਨਾਂ ਆ ਅਤੇ ਸਾਡੇ ਪੰਜਾਬ ਦਾ ਵੀ ਨਾਂ ਹੋਵੇ। ਅਤੇ ਨਾਲ ਦੀ ਨਾਲ ਜਿਹੜੀਆਂ ਸਾਡੇ ਖੇਡ ਮੈਦਾਨ ਹੈਗੇ, ਗਰਾਊਂਡਸ ਹੈਗੀਆਂ, ਉਹਨਾਂ ਦਾ ਵੀ ਪੂਰੀ ਤਰ੍ਹਾਂ ਧਿਆਨ ਰੱਖਣਾ ਚਾਹੀਦਾ। ਅਤੇ ਉੱਥੇ ਸਭ ਤੋਂ ਵੱਧ ਉਹਨਾਂ ਨੇ ਇਸ ਗੱਲ 'ਤੇ ਜ਼ੋਰ ਦਿੱਤਾ ਵੀ ਜਿੱਥੇ ਅਸੀਂ ਬੱਚਿਆਂ ਦੀ ਗੱਲ ਕਰਦੇ ਹਾਂ, ਉੱਥੇ ਬੱਚਿਆਂ ਦੇ ਨਾਲ ਨਾਲ ਜਿੱਥੇ ਕੋਚਿਸ ਸਾਹਿਬਾਨ ਦੀ ਅੱਠ ਘੰਟੇ ਡਿਊਟੀ ਬਣਦੀ ਹੈ ਜਾਂ ਛੇ ਘੰਟੇ ਡਿਊਟੀ ਬਣਦੀ, ਜਿਹੜਾ ਉਹਨਾਂ ਦੀ ਜਿਹੜੇ ਅਗਵਾਈ ਦੇ ਵਿੱਚ ਰਹਿੰਦੇ, ਉੱਥੇ ਨਾਲ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ, ਉਹ ਵੀ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਦੇਖਣ, ਉਹਨਾਂ ਦੀ ਖਾਣ ਪੀਣ ਦੀ ਵਿਵਸਥਾ ਦੇਖਣ, ਨਾਲ ਦੀ ਨਾਲ ਉਹਨਾਂ ਦੀ ਸੁਸਾਇਟੀ ਬਾਰੇ ਵੀ ਇਹ ਦੇਖਣ ਵੀ ਉਹ ਕਿਸ ਸੁਸਾਇਟੀ ਨਾਲ ਬਿਲੋਂਗ ਕਰਦੇ, ਕਿਸ ਸੁਸਾਇਟੀ ਦੇ ਵਿੱਚ ਰਹਿੰਦੇ ਆ ਜਾਂ ਉਹ ਕਿਸ ਤਰ੍ਹਾਂ ਦੀ ਫੀਡ ਲੈਂਦੇ ਆ ਜਾਂ ਕੋਈ ਹੋਰ ਤਰ੍ਹਾਂ ਦੀ ਜਿਹੜੀ ਕ- ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਲੱਗਦੀ ਆ ਕੋਈ ਕਿਤੇ ਪ੍ਰੋਬਲਮ ਹੁੰਦੀ ਆ, ਉਹਦਾ ਵੀ ਉਹ ਧਿਆਨ ਰੱਖਣ ਅਤੇ ਉਹਦਾ ਸੌਟ ਆਊਟ ਕਰਨ ਦੀ ਇਹ ਕੋਸ਼ਿਸ਼ ਕਰਨ।
For latest updates, like and follow our Facebook page S M Z News and don't forget to subscribe our YouTube channel and press the bell icon.